ਹੈ ਕਿ ਜਿੰਨੇ ਵੀ ਅੱਜ ਇਸ ਠੰਡੇ ਮੌਸਮ ਦੇ ਵਿੱਚ ਇਸ ਜਸ਼ਨ ਦਾ ਆਨੰਦ ਮਾਣ ਰਹੇ ਨੇ, ਇੱਕ ਦਿਨ ਉਹ ਯਹੋਵਾ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਸ਼ਾਮਲ ਹੋਣਗੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫਿਰ ਮੈਂ ਸਾਰੇ ਮੋਹਤਬਾਰ ਸੱਜਣਾ, ਮਸੀਹ ਲੀਡਰਸ਼ਿਪ, ਯੂਥ ਦਾ ਧੰਨਵਾਦ ਕਰਦਾ। God bless you. ਰੱਬ ਤੁਹਾਨੂੰ ਬਰਕਤ ਦੇਣ। ਬਹੁਤ ਬਹੁਤ ਸ਼ੁਕਰੀਆ।
ਸਭ ਤੋਂ ਪਹਿਲਾਂ ਜੀ ਅ, ਮਸੀਹ ਵਿੱਚ ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਭੈਣ ਭਰਾ, ਖੁਦਾ ਦੇ ਖਾਦਮ ਲੋਕ, ਮਸੀਹ ਕਲੀਸਿਆ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਅਸੀਂ ਧੰਨਵਾਦ ਕਰਦੇ ਹਾਂ ਉਸੇ ਯਹੋਵਾ ਖੁਦਾ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਰੱਖਿਆ। ਔਰ ਅਸੀਂ ਬੜੇ ਖੁਸ਼ ਹਾਂ ਤੇ ਆਨੰਦ ਹਾਂ ਕਿਉਂਕਿ ਅੱਜ ਕਪੂਰਥਲਾ ਦੇ ਪਿੰਡ ਲੱਖਣ ਕਲਾਂ ਦੇ ਵਿੱਚ ਅ, ਬੜੀ ਸਾਂਝੇ ਤਰੀਕੇ ਦੇ ਨਾਲ ਸੀਐਨਆਈ ਚਰਚ ਅਤੇ ਸੈਵਨਥ ਡੇ ਚਰਚ ਅਤੇ ਦਾਊਦ ਕ੍ਰਿਸਚਨ ਸੈਨਾ, ਜਿਨ੍ਹਾਂ ਦੇ ਕਿ ਪ੍ਰੈਜ਼ੀਡੈਂਟ ਨੇ ਪ੍ਰਧਾਨ ਜਸਵਿੰਦਰ ਬਿੱਟਾ ਜੀ, ਔਰ ਮੇਰੇ ਨਾਲ ਖੜੇ ਨੇ ਸਾਡੇ ਅ, ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਅ, ਚੇਅਰਮੈਨ ਸਾਹਿਬ ਅ, ਭੱਟੀ ਸਾਹਿਬ ਔਰ ਪਾਸਟਰ ਵਿਲੀਅਮ ਬਿੱਟੂ ਜੀ ਔਰ ਪ੍ਰਧਾਨ ਜਸਵਿੰਦਰ ਬਿੱਟਾ ਜੀ ਔਰ ਦੀਦਾਰ ਸਹੋਤਾ ਜੀ। ਅਸੀਂ ਸਾਰੇ ਹੀ ਰਲ ਕੇ ਸਾਰੀ ਕੌਮ ਨੂੰ, ਕ੍ਰਿਸਚਨ ਕੌਮ ਨੂੰ ਅਸੀਂ ਮਸੀਹ ਯੀਸ਼ੂ ਮਸੀਹ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਸਾਰੇ ਖੁਸ਼ ਰਹੋ ਤੇ ਖੁਦਾ ਦੀ ਮਹਿਮਾ ਜਿਹੜੀ ਆ ਉਹ ਕਰਦੇ ਰਹੋ। God bless.
ਪਹਿਲਾਂ ਤਾਂ ਪ੍ਰਭੂ ਯਿਸੂ ਮਸੀਹ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਜਿੰਦਾ ਰੱਖਿਆ, ਜੇ ਜਿਸ ਲਈ ਅਸੀਂ ਕੰਮ ਕਰਦੇ। ਕਾਫੀ ਦਿਨ ਹੋ ਗਏ ਸਾਡੇ ਜਸਵਿੰਦਰ ਬਿੱਟਾ ਜੀ, ਅਸੀਂ ਬਹੁਤ ਮਿਹਨਤ ਕਰਦੇ ਇਸ ਪ੍ਰੋਗਰਾਮ ਲਈ। ਅਸੀਂ ਬਹੁਤ ਵੱਡਾ ਪ੍ਰੋਗਰਾਮ ਲਿਖਿਆ ਸੀ। ਅਸੀਂ ਫਿਰ ਇਸ ਤੋਂ ਬਾਅਦ ਫਿਰ ਅਸੀਂ ਪਿੰਡ ਦਾ ਸਾਰਾ ਸਿਸਟਮ ਸੈੱਟ ਕੀਤਾ, ਸਾਰੇ ਆਪਣੇ ਤਿੰਨੇ ਟੀਮਾਂ ਲੈ ਕੇ, ਤਿੰਨੇ ਸਰਪੰਚ ਲੈ ਕੇ ਨਾਲ ਤੁਰਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਧਾਮੀ ਸਾਹਿਬ ਪ੍ਰੈਸ Reporter ਬੜਾ ਅੱਛੇ ਤਰੀਕੇ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਪਰਮੇਸ਼ਰ ਇਹਨਾਂ ਨੂੰ ਆਸ਼ੀਰ ਬਰਕਤ ਦੇਵੇ। ਔਰ ਅ, ਕਪੂਰਥਲੇ ਦੇ ਵਿੱਚ ਵੀ ਇਹਨਾਂ ਨੇ ਇਹੀ ਸਵਾਲ ਕੀਤਾ ਸੀਗਾ ਕਿ ਪੱਚੀ ਦਸੰਬਰ ਨੂੰ ਜਿਹੜੀਆਂ ਤਿਆਰੀਆਂ ਉਹ ਕਿਸ ਤਰ੍ਹਾਂ ਚੱਲ ਰਹੀਆਂ ਨੇ। ਅੱਜ ਮੇਰੇ ਪਿੰਡ ਲੱਖਣ ਕਲਾਂ ਦੇ ਵਿੱਚ ਸ਼ੋਭਾ ਯਾਤਰਾ ਜੋ ਹੋ ਰਹੀ ਆ, ਉਹਦੇ ਵਿੱਚ ਤੁਸੀਂ ਦੇਖਿਆ ਪਾਸਟਰ ਹਰਪ੍ਰੀਤ ਦਿਓਲ ਜੀ ਖੋਜੇਵਾਲ, ਉਹ ਵੀ ਇਸ ਜਗ੍ਹਾ ਤੇ ਪਹੁੰਚੇ ਨੇ। ਕ੍ਰਿਸਚੀਅਨ ਵੈਲਫੇਅਰ ਐਸੋਸੀਏਸ਼ਨ ਕਪੂਰਥਲਾ ਦੇ ਚੇਅਰਮੈਨ ਸਾਹਿਬ ਮੇਰੇ ਨਾਲ ਖੜੇ ਨੇ ਔਰ ਮੇਰੀ ਪਾਸਟਰ ਐਸੋਸੀਏਸ਼ਨ ਕਪੂਰਥਲਾ ਜਿਹੜੀ ਆ ਉਹ ਵੀ ਨਾਲ ਖੜੀ ਹੈ ਔਰ ਦਾਊਦ ਸੈਨਾ ਦੇ ਪ੍ਰਧਾਨ ਜਸਵਿੰਦਰ ਬਿੱਟਾ ਜੀ, ਜਿਹੜੇ ਬੱਚੇ ਅੱਛੇ ਤਰੀਕੇ ਦੇ ਨਾਲ ਡਿਊਟੀ ਨਿਭਾ ਰਹੇ ਨੇ, ਔਰ ਦਿਲਦਾਰ ਸੋਤਾ ਜੀ, ਮਲਕੀਤ ਜੀ, ਲੰਬੜਦਾਰ ਸਾਹਿਬ, ਸੀਐਨਆਈ ਚਰਚ ਅ, ਲੱਖਣ ਕਲਾਂ ਪਾਸਟਰ ਰਾਜੂ ਜੀ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਪਿੰਡ ਦੇ ਵਿੱਚ ਅੱਜ ਜਿਹੜੀ ਸ਼ੋਭਾ ਯਾਤਰਾ ਬੜੇ ਹੀ ਸ਼ਾਂਤੀ ਦੇ ਨਾਲ ਅਸੀਂ ਇਸ ਨੂੰ ਕਰ ਰਹੇ ਹਾਂ। ਔਰ ਪੱਚੀ ਦਸੰਬਰ ਤੱਕ, ਨਵੇਂ ਸਾਲ ਤੱਕ ਅਸੀਂ ਕੋਈ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਦੇਖੀ ਕਿ ਜਿੱਥੇ ਕੋਈ ਸ਼ਰਾਰਤ ਹੋ ਸਕੇ। ਅ, ਸਾਡੀਆਂ ਪ੍ਰਾਰਥਨਾ ਜਿਹੜੀਆਂ ਹਰ ਵਿਅਕਤੀ ਦੇ ਨਾਲ ਆ, ਭਾਵੇਂ ਕੋਈ ਉਹ ਖੁਦਾ ਦਾ ਨਾਮ ਲੈਂਦਾ ਜਾਂ ਨਹੀਂ ਲੈਂਦਾ, ਕੋਈ ਵੀ ਧਰਮ ਦਾ ਹੈ, ਅਸੀਂ ਉਹਦੇ ਵਾਸਤੇ ਅ, ਸਵੇਰੇ ਤੜਕੇ ਉੱਠ ਕੇ ਜ਼ਰੂਰ ਪ੍ਰਾਰਥਨਾ ਕਰਦੇ ਹਾਂ ਤਾਂ ਕਿ ਪਰਮੇਸ਼ਰ ਪੂਰੇ ਇਲਾਕੇ ਦੇ ਵਿੱਚ, ਪੂਰੇ ਪਿੰਡਾਂ ਦੇ ਵਿੱਚ, ਪੂਰੇ ਅ, ਸ਼ਹਿਰਾਂ ਦੇ ਵਿੱਚ ਸ਼ਾਂਤੀ ਹੁੰਦੀ ਰਹੇ।
ਅੱਜ ਜੋ ਕਿ ਤੇਈ ਤਰੀਕ ਨੂੰ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਲੱਖਣ ਕਲਾਂ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਇਹ ਜਿਹੜੀ ਸ਼ੋਭਾ ਯਾਤਰਾ ਹੈ, ਇਹ ਸਾਡੇ ਇਹਨਾਂ ਪੁਰਾਣੇ ਬਜ਼ੁਰਗਾਂ ਤੋਂ ਚੱਲੀ ਆਉਂਦੀ ਹੈ। ਕੁਝ ਸਮਾਂ ਪਿੱਛੇ ਜਦੋਂ ਕਿ ਸਾਧਨ ਨਹੀਂ ਸੀ ਹੁੰਦੇ, ਇਸ ਪਿੰਡ ਲੱਖਣ ਕਲਾਂ ਦੇ ਵਿੱਚ ਗੱਡਿਆਂ ਤੇ ਪਹਿਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ ਸੀ। ਉਸ ਜਿਹੜੀ ਸ਼ੋਭਾ ਯਾਤਰਾ ਨੂੰ ਤਾਜ਼ਾ ਰੱਖਣ ਕਰਕੇ ਇਹ ਜਿਹੜਾ ਸਾਡੀ ਨੌਜਵਾਨ ਪੀੜ੍ਹੀ, ਜਿੰਨੀ ਵੀ ਸੰਗਤ ਆਏ ਹੋ, ਪਾਸਟਰ ਸਾਹਿਬਾਨ, ਜਿੰਨੇ ਸਾਡੀ ਯੂਥ ਕਮੇਟੀ ਜਲਦਾਰ ਸਹੋਤਾ ਜੀ ਔਰ ਹੋਰ ਜਿੰਨੇ ਵੀ ਸਾਡੇ ਬਲਵਿੰਦਰ ਜੀ ਔਰ ਸਾਡੇ ਜਿੰਨੇ ਵੀ ਹੋਰ ਸਤਿਕਾਰਯੋਗ ਸਾਡੇ ਪਾਸਟਰ ਰਾਜੂ ਜੀ, ਸੀ ਐਨ ਏ ਚਰਚ, ਹੋਰ ਵੀ ਜਿੰਨੇ ਸਾਡੇ ਸਾਥੀ, ਜਿੰਨੇ ਸਹਿਯੋਗੀ ਹੈ, ਸਾਰਿਆਂ ਦਾ ਬੜਾ ਸਹਿਯੋਗ ਹੈ ਇੱਥੇ। ਏਕਤਾ ਬੜੀ ਹੈ, ਕਿਉਂਕਿ ਸਾਰੇ ਸੈਵਨ ਡੇ ਚਰਚ ਜਿੰਨੇ ਵੀ ਅਸੀਂ ਰਲ ਮਿਲ ਕੇ ਪੂਰਾ ਭਾਈਚਾਰਾ ਸ਼ੋਭਾ ਯਾਤਰਾ ਕੱਢਦੇ ਹਾਂ ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕਰਦੇ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਇਸੇ ਕਰਕੇ ਦੁਨੀਆ ਤੇ ਆਏ ਪ੍ਰੇਮ ਆਪਣੇ ਪ੍ਰੇਮ ਕਰਨ ਵਾਸਤੇ ਔਰ ਪ੍ਰੇਮ ਵੰਡਣ ਵਾਸਤੇ। ਇਸੇ ਤਰ੍ਹਾਂ ਜਿਹੜਾ ਕ੍ਰਿਸਚਨ ਭਾਈਚਾਰਾ ਲੋਕਾਂ ਨੂੰ ਪਿਆਰ ਕਰਦਾ ਹੈ, ਤਾਂ ਹੀ ਪ੍ਰਭੂ ਯਿਸੂ ਮਸੀਹ ਦਾ ਨਾਮ ਜਿਹੜਾ ਉੱਚਾ ਹੁੰਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਹਾਂ, ਕਿਉਂਕਿ ਦੇਸ਼ਾਂ ਵਿਦੇਸ਼ਾਂ 'ਚ ਲੋਕੀ ਬੈਠੇ ਜੇ ਜੋ ਲੱਖਣ ਕਲਾਂ 'ਚ ਜਿੰਨੀ ਵੀ ਸਮੂਹ ਸੰਗਤ, ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਜੀ ਆਇਆਂ ਕਹਿਣਾ। ਬਹੁਤ ਹੀ ਧੰਨਵਾਦ। ਜੈ ਮਸੀਹ ਦੀ।
ਮੈਂ ਸਟੀਫਨ ਕਾਲਾ ਜੀ। ਪ੍ਰਭੂ ਯਿਸੂ ਮਸੀਹ ਦਾ ਜਨਮ ਦੋ ਹਜ਼ਾਰ ਚੌਵੀ ਸਾਲ ਪਹਿਲੇ ਹੋਇਆ। ਉਹ ਧਰਤੀ ਤੇ ਪਾਪ ਨੂੰ ਮਿਟਾਉਣ ਵਾਸਤੇ ਆਏ। ਇਹ ਧਰਤੀ ਪਾਪ ਨਾਲ ਦੱਬੀ ਗਈ, ਰੋਈ ਕਰਲਾਈ ਤੇ ਧਰਤੀ ਦੀ ਕਰਲਾਹਟ ਸੁਣ ਕੇ ਪਿਤਾ ਪਰਮੇਸ਼ਰ ਨੇ ਆਪਣਾ ਇਕਲੌਤਾ ਬੇਟਾ ਜਿਹੜਾ ਧਰਤੀ ਤੇ ਭੇਜਿਆ ਕਿ ਪ੍ਰਭੂ ਯਿਸੂ ਮਸੀਹ ਨੇ ਆਣ ਕੇ ਸਾਡੇ ਲੋਕਾਂ ਦੇ ਪਾਪ ਜਿਹੜੇ ਸੀ ਆਪਣੇ ਤੇ ਲੈ ਕੇ ਆਪਣੀ ਜਾਨ ਦਾ ਬਲੀਦਾਨ ਦਿੱਤਾ। ਸੋ ਅਸੀਂ ਸਾਰੀ ਦੁਨੀਆ ਦੇ ਵਿੱਚ, ਇਹ ਇਕੱਲੇ ਕ੍ਰਿਸਚਨ ਦਾ ਨਹੀਂ, ਸਾਰੇ ਜਗਤ ਵਾਸਤੇ ਪ੍ਰਭੂ ਯਿਸੂ ਮਸੀਹ ਆਏ ਤੇ ਜਗਤ ਨਾਲ ਉਹਨੇ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਬੇਟਾ ਜਿਹੜਾ ਉਹ ਸਾਡੀ ਖਾਤਰ ਭੇਟ ਕਰ ਦਿੱਤਾ। ਤੇ ਇਹ ਜਿਹੜਾ ਪੱਚੀ ਦਸੰਬਰ ਆ, ਅਸੀਂ ਚੌਵੀ ਤੇ ਪੱਚੀ ਦਰਮਿਆਨੀ ਰਾਤ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਹੋਇਆ ਤੇ ਇਹ ਦਿਨ ਜਿਹੜਾ ਉਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਸਾਰੇ ਤੁਹਾਡੇ ਚੈਨਲ ਰਾਹੀਂ ਸੁਣਨ ਵਾਲੇ ਸਰੋਤਿਆਂ ਨੂੰ ਸਭ ਨੂੰ ਇਸ ਬੜੇ ਦਿਨ ਦੀ ਮੁਬਾਰਕਬਾਦ। ਆਉਣ ਵਾਲਾ ਨਵਾਂ ਸਾਲ ਪ੍ਰਮਾਤਮਾ ਦੇ ਅਗਾੜੀ ਕਾਮਨਾ ਕਰਦੇ ਕਿ ਸਭ ਲਈ ਖੁਸ਼ੀਆਂ ਭਰਿਆ ਆਵੇ, ਇਹ ਬੜਾ ਦਿਨ ਖੁਸ਼ੀਆਂ ਭਰਿਆ ਆਵੇ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਇਦਾਂ ਹੀ ਇਹ ਜਿਹੜੀਆਂ ਖੁਸ਼ੀਆਂ ਸਭ ਆਵਾਮ ਦੇ ਨਾਲ ਸਾਂਝੀਆਂ ਕਰਦੇ ਰਹੀਏ।
ਮੈਂ ਸਮੂਹ ਆਵਾਮ, ਵਿਸ਼ੇਸ਼ ਤੌਰ ਤੇ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਬਹੁਤ ਵੱਡੇ ਦਿਨ ਤੇ, ਕ੍ਰਿਸਮਸ ਦਿਨ ਦੇ ਉੱਤੇ ਤੇ ਨਵੇਂ ਸਾਲ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਜੋ ਅੱਜ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਇਹਦੇ ਵਿੱਚ ਇੱਕੋ ਹੀ ਆਵਾਜ਼ ਹੈ ਕਿ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਕਿ ਪ੍ਰਮਾਤਮਾ ਸਾਰਿਆਂ ਵਿੱਚ ਇੱਕ ਹੀ ਹੈ। ਗੁਰੂ ਮਹਾਰਾਜ ਕਰਨ ਸਾਡੇ ਨਗਰ ਦੇ ਉੱਪਰ ਇਸ ਤਰ੍ਹਾਂ ਸਾਡੀ ਏਕਤਾ, ਇਤਫਾਕ ਤੇ ਅਸੀਂ ਜਾਤ ਪਾਤ, ਊਚ ਨੀਚ, ਭੇਦ ਭਾਵ ਗਲੀ ਮਹੱਲਿਆਂ ਦੇ ਵਿੱਚ ਤੋਂ ਦੂਰ ਹੋ ਕੇ ਇਸ ਤਰ੍ਹਾਂ ਇਕੱਤਰ ਹੋ ਕੇ ਇਹ ਦਿਹਾੜੇ ਮਨਾਉਂਦੇ ਰਹੀਏ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਇੱਦਾਂ ਦਾ ਮਾਹੌਲ ਨਗਰ ਵਿੱਚ ਬਣਿਆ ਹੋਇਆ ਹੈ ਤੇ ਬਣਿਆ ਰਵੇ, ਇਹੀ ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਦੁਬਾਰਾ ਫਿਰ ਮੈਂ ਕ੍ਰਿਸਮਸ ਡੇ ਦੇ ਉੱਤੇ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ।
ਸਾਡਾ ਆਵਾਮ ਨੂੰ ਇਹ ਸੰਦੇਸ਼ ਹੈ ਕਿ ਕ੍ਰਿਸਮਸ ਔਰ ਨਵਾਂ ਸਾਲ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ ਹੈ। ਤੋ ਇਸ ਦਿਨ ਦੇ ਉੱਪਰ ਅਸੀਂ ਸਭ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕ੍ਰਿਸਮਸ ਦਾ, ਕਿ ਇੱਕ ਪਿਆਰ ਦਾ ਸੁਨੇਹਾ ਹੈ ਸਭ ਦੇ ਲਈ। ਪ੍ਰਭੂ ਯੀਸ਼ੂ ਮਸੀਹ ਇੱਕ ਮੁਕਤੀਦਾਤਾ ਬਣ ਕੇ ਸੰਸਾਰ ਦੇ ਵਿੱਚੋਂ ਪੈਦਾ ਹੋਏ ਔਰ ਮਨੁੱਖ ਜਾਤੀ ਦੇ ਪਾਪਾਂ ਦੀ ਖਾਤਰ ਉਹ ਸਲੀਬ ਦੇ ਉੱਪਰ ਚੜ੍ਹੇ ਔਰ ਮਨੁੱਖ ਜਾਤੀ ਲਈ ਹੀ ਉਹ ਫਿਰ ਮੁਰਦਿਆਂ ਵਿੱਚ ਜੀਵਿਤ ਵੀ ਹੋਏ। ਤੇ ਇਸ ਲਈ ਇਸ ਪਿਆਰ ਦੇ ਸੁਨੇਹੇ ਨੂੰ ਇਸ ਸ਼ੋਭਾ ਯਾਤਰਾ ਦੇ ਦੁਆਰਾ ਅਸੀਂ ਲੋਕਾਂ ਦੇ ਵਿੱਚ ਇਸ ਸੰਦੇਸ਼ ਨੂੰ ਲੈ ਕੇ ਜਾ ਰਹੇ ਹਾਂ ਕਿ ਖੁਦਾ ਸਭ ਨੂੰ ਬਰਕਤ।